ਸਾਹਿਬ ਨਾਲ ਮੀਟਿੰਗ ਹੋਈ, ਉਹਨਾਂ ਨੇ ਕਿਹਾ ਸੀ ਕਿ ਬਹੁਤ ਜਲਦ ਇਹ ਕਾਨੂੰਨ ਲੈ ਕੇ ਆ ਰਹੇ ਹਾਂ, ਵਿਧਾਨ ਸਭਾ ਦਾ ਸੈਸ਼ਨ ਵੀ ਹੋ ਕੇ ਗਿਆ ਜੀ, ਲੱਗਿਆ ਨਹੀਂ ਕੋਈ ਗੱਲ ਸਿਰੇ?
10-11 ਤੋਂ ਮੁੱਕਰ ਸਕਦੇ ਆ ਤੇ ਫਿਰ ਜਿਹੜੀ ਅਨਐਲਾਨੀ ਤਰੀਕ ਆ ਉਹਦੇ ਤੇ ਕੀ ਕਰਨਗੇ? ਮਤਲਬ ਇੱਕ ਬੇਭਰੋਸਗੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੇ ਪੈਦਾ ਕੀਤੀ ਹੈ। ਸਾਨੂੰ ਬੜਾ ਸੀਗਾ ਕਿ ਹਾਂ ਯਾਰ, ਕੋਈ ਮੁੱਖ ਮੰਤਰੀ ਨੇ ਸਾਡੇ ਨਾਲ ਬੜੀ ਵਧੀਆ ਹਮਦਰਦੀ ਨਾਲ ਗੱਲਬਾਤ ਕੀਤੀ ਆ, ਆਖਿਆ ਵਾ ਵੀ ਉਹਨੂੰ ਕਹੋ ਵੀ ਤੂੰ ਦਵਾ ਦਾਰੂ ਆਪਣਾ ਲੈ ਤੇ ਤੇਰਾ ਸੁਪਨਾ ਤੇਰੀਆਂ ਅੱਖਾਂ ਸਾਹਮਣੇ ਪੂਰਾ ਹੋਏਗਾ। ਪਰ ਜਿਸ ਢੰਗ ਦੇ ਨਾਲ ਲਮਕਾਇਆ ਜਾ ਰਿਹਾ, ਉਹ ਸਾਨੂੰ ਬੇਹੱਦ ਨਿਰਾਸ਼ ਕੀਤਾ। ਭਾਈ ਗੁਰਜੀਤ ਸਿੰਘ ਖਾਲਸਾ ਨੇ ਵੀ ਉਸ ਦਿਨ ਦੀ ਦਵਾਈ, 7 ਤਰੀਕ ਦੀ ਦਵਾਈ ਲੈਣੀ ਫਿਰ ਬੰਦ ਕੀਤੀ ਹੋਈ ਹੈ। ਹੁਣ ਫਿਰ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਅਸੀਂ ਵੀ ਹੁਣ ਕੱਲ੍ਹ ਤੋਂ ਅਸੀਂ ਵੀ ਉਸ ਸੱਤਿਆਗ੍ਰਹਿ 'ਚ ਸ਼ਾਮਲ ਹੋ ਰਹੇ ਹਾਂ, ਗੁਰਾਂ ਦੀ ਸ਼ਾਨ ਤੋਂ ਵਾਰਾਂਗੇ ਜਾਨ। ਕਿ ਜੇ ਜਾਨ ਹੀ ਲੈਣੀ ਹੈ ਫਿਰ ਗੁਰਜੀਤ ਸਿੰਘ ਇਕੱਲੇ ਦੀ ਕਿਉਂ ਦੇਣੀ ਆਪਾਂ? ਫਿਰ ਸਾਡੀ ਵੀ ਲਓ ਨਾ ਨਾਲ। ਜੇ ਤੁਹਾਨੂੰ ਭਾਈ ਗੁਰਜੀਤ ਸਿੰਘ ਦੇ ਸਰੀਰ 'ਚੋਂ ਤੁਪਕਾ ਤੁਪਕਾ ਕਰਕੇ ਚੋ ਰਿਹਾ ਖੂਨ ਜੇ ਸਫੀਸ਼ੀਐਂਟ ਨਹੀਂ ਲੱਗਦਾ, ਉਹ ਮਰਦਾ ਤੁਹਾਨੂੰ ਨਹੀਂ ਦਿਖ ਰਿਹਾ, ਤੇ ਕੱਲ੍ਹ ਅਸੀਂ ਘੱਟੋ ਘੱਟ 11 ਸਿੰਘ ਬਹਿਣ ਲੱਗੇ ਆ ਕਿ ਗੁਰੂ ਦੀ ਸ਼ਾਨ ਤੋਂ ਵਾਰਾਂਗੇ ਜਾਨ, ਗੁਰੂ ਦੀ ਸ਼ਾਨ ਤੋਂ ਵਾਰਾਂਗੇ ਜਾਨ। ਉਹ ਅਕਾਲ ਪੁਰਖ ਦੀ ਅਦਾਲਤ 'ਚ ਕਤਲ ਦਾ ਭਾਗੀ ਹੋਏਗਾ ਜੇ ਭਾਈ ਗੁਰਜੀਤ ਸਿੰਘ ਉੱਤੇ ਸ਼ਹੀਦੀ ਪਾ ਜਾਂਦਾ, ਉਹਦਾ ਕਤਲ ਇੱਕ ਬਰਗਾੜੀ ਹੋਰ ਵਾਪਰ ਜਾਣਾ। ਮੈਂ ਤੁਹਾਡੇ ਚੈਨਲ ਦੇ ਰਾਹੀਂ, Punjabi lok channel ਦੇ ਰਾਹੀਂ ਮੁੱਖ ਮੰਤਰੀ ਸਾਹਿਬ ਤੇ ਸਾਰੀ ਸਰਕਾਰ ਨੂੰ ਤੇ ਸਾਰੇ ਸੁਪਰ ਸੀਐਮ ਨੂੰ ਵੀ ਕਹਿਣਾ ਚਾਹੁੰਦਾ, ਉਹ ਬਰਗਾੜੀ ਪਹਿਲਾਂ ਕੋ ਨਹੀਂ ਸੀ ਝੱਲਿਆ ਗਿਆ, ਤੁਸੀਂ ਉਸ ਤੋਂ ਵੱਡਾ ਬਰਗਾੜੀ ਕਰਨ ਲੱਗੇ ਹੋ। ਫਿਰ ਸਮਾਣਾ ਕਾਂਡ ਹੋਏਗਾ ਕਿ ਇੱਕ ਬੰਦਾ 9 ਮਹੀਨੇ ਤੋਂ ਵੱਧ ਸਮੇਂ ਲਈ ਤੜਫਦਾ ਤੜਫਦਾ ਦਮ ਤੋੜ ਗਿਆ, ਇਹਨਾਂ ਦਾ ਹੰਕਾਰ ਨਹੀਂ ਟੁੱਟਿਆ, ਇਹਨਾਂ ਦਾ ਹਰਾ ਪੈਨ ਨਹੀਂ ਚੱਲ ਸਕਿਆ। ਤੇ ਕਾਹਦੇ ਵਾਸਤੇ ਪੈਨ ਚਲਾਉਣਾ ਸੀ? ਉਹ ਕੋਈ ਆਪਣੇ ਮੁੰਡੇ ਲਈ ਨੌਕਰੀ ਮੰਗਦਾ ਪਿਆ?
ਅਮਿਤੋਜ ਮਾਨ ਅਤੇ ਲੱਖੇ ਸਿਧਾਣੇ ਵੱਲੋਂ ਤਪਾ ਮੰਡੀ ਦੇ ਵਿੱਚ ਵੱਡੇ ਇਕੱਠ ਕੀਤੇ ਗਏ ਨੇ, ਜਿੱਥੇ ਭਾਈ ਗੁਰਪ੍ਰੀਤ ਸਿੰਘ ਕੋਆਰਡੀਨੇਟਰ ਨੇ ਸਮਾਣਾ ਟਾਵਰ ਮੋਰਚੇ ਦੇ, ਉਹ ਵੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਚੜ੍ਹਦੀ ਕਲਾ ਜੀ।
ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੋਰਚਾ ਚੜ੍ਹਦੀ ਕਲਾ 'ਚ ਹੈ। ਭਾਈ ਗੁਰਜੀਤ ਸਿੰਘ ਹੋਰਾਂ ਦੀ ਤਬੀਅਤ ਨਾਸਾਜ਼ ਹੈ, ਕਾਫੀ ਪਰੇਸ਼ਾਨੀਆਂ ਨੇ, ਕਾਫੀ ਬਿਮਾਰੀਆਂ ਨੇ, ਪਰ ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਜੀ।
ਜੀ, ਜੇ ਦੇਖਿਆ ਜਾਵੇ ਪੰਜਾਬ ਸਰਕਾਰ ਨਾਲ ਮੀਟਿੰਗ ਵੀ ਹੋਈ ਜੀ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਉਹਨਾਂ ਨੇ ਕਿਹਾ ਸੀ ਕਿ ਬਹੁਤ ਜਲਦ ਇਹ ਕਾਨੂੰਨ ਲੈ ਕੇ ਆ ਰਹੇ ਹਾਂ, ਵਿਧਾਨ ਸਭਾ ਦਾ ਸੈਸ਼ਨ ਵੀ ਹੋ ਕੇ ਗਿਆ ਜੀ, ਲੱਗਿਆ ਨਹੀਂ ਕੋਈ ਗੱਲ ਸਿਰੇ ਜੀ, ਬਣਾਇਆ ਨਹੀਂ ਕਾਨੂੰਨ?
ਪਤਾ ਨਹੀਂ ਜੀ ਕੀ ਗੱਲ ਕਿੱਥੇ ਅੜ ਗਈ, ਸਾਡੀ ਸਮਝੋਂ ਬਾਹਰ ਹੀ ਹੈ। ਖੁਦ ਮੁੱਖ ਮੰਤਰੀ ਸਾਹਿਬ ਦੇ ਅਫੀਸ਼ੀਅਲ ਪੋਸਟਰ ਜਾਰੀ ਹੋਏ ਕਿ 10 ਤੇ 11 ਤਰੀਕ ਦੇ ਸੈਸ਼ਨ ਦੇ ਵਿੱਚ ਅਸੀਂ ਇੱਕ ਇਤਿਹਾਸਕ ਕਾਨੂੰਨ ਤੇ ਮੋਹਰ ਲਾਏਗੀ ਵਿਧਾਨ ਸਭਾ।
ਜੀ।
ਹੁਣ 10 11 ਤਾਂ ਲੰਘ ਗਈ ਹੈ ਨਾ, ਨੋ ਡਾਊਟ ਉਹਨਾਂ ਨੇ ਐਕਸਟੈਂਡ ਕੀਤਾ ਹੋਇਆ, ਪਰ ਜੇ 10 11 ਤੋਂ ਮੁੱਕਰ ਸਕਦੇ ਆ ਤੇ ਫਿਰ ਜਿਹੜੀ ਅਨਐਲਾਨੀ ਤਰੀਕ ਆ ਉਹਦੇ ਤੇ ਕੀ ਕਰਨਗੇ? ਮਤਲਬ ਇੱਕ ਬੇਭਰੋਸਗੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੇ ਪੈਦਾ ਕੀਤੀ ਹੈ, ਜਿਹੜੀ ਉਹਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ ਵੀ ਖਫਾ ਨੇ, ਅਸੀਂ ਵੀ ਸਾਰੇ ਖਫਾ, ਸਾਡੀ ਸਾਰੀ ਟੀਮ ਅੱਜ ਅਸੀਂ
ਵਿਸ਼ਵਾਸ ਤੇ ਪੂਰਾ ਹੋ ਗਿਆ ਸੀ ਜੀ ਸਾਰਿਆਂ ਨੂੰ, ਤੁਸੀਂ ਵੀ ਕਿਹਾ ਕਿ ਬਹੁਤ ਵਧੀਆ ਕੰਮ ਕਰਨ ਜਾ ਰਹੇ।
ਅਸੀਂ ਉਸ ਦਿਨ ਮਿਲੇ ਸੀਗੇ ਅਲੀ ਸਾਹਿਬ ਦੇ ਨਾਲ, ਅਸੀਂ ਉੱਥੋਂ ਸਿੱਧੇ 28 ਤਰੀਕ ਨੂੰ ਆ ਕੇ ਪਹਿਲੀ ਇੰਟਰਵਿਊ ਤੁਹਾਡੇ ਚੈਨਲ ਤੇ ਦਿੱਤੀ ਸੀਗੀ। ਸਾਨੂੰ ਬੜਾ ਸੀਗਾ ਕਿ ਹਾਂ ਯਾਰ, ਕੋਈ ਮੁੱਖ ਮੰਤਰੀ ਨੇ ਸਾਡੇ ਨਾਲ ਬੜੀ ਵਧੀਆ ਹਮਦਰਦੀ ਨਾਲ ਗੱਲਬਾਤ ਕੀਤੀ ਆ, ਆਖਿਆ ਵਾ ਵੀ ਉਹਨੂੰ ਕਹੋ ਵੀ ਤੂੰ ਦਵਾ ਦਾਰੂ ਆਪਣਾ ਲੈ ਤੇ ਤੇਰਾ ਸੁਪਨਾ ਤੇਰੀਆਂ ਅੱਖਾਂ ਸਾਹਮਣੇ ਪੂਰਾ ਹੋਏਗਾ। ਪਰ ਜਿਸ ਢੰਗ ਦੇ ਨਾਲ ਲਮਕਾਇਆ ਜਾ ਰਿਹਾ, ਉਹ ਸਾਨੂੰ ਬੇਹੱਦ ਨਿਰਾਸ਼ ਕੀਤਾ। ਭਾਈ ਗੁਰਜੀਤ ਸਿੰਘ ਖਾਲਸਾ ਨੇ ਵੀ ਉਸ ਦਿਨ ਦੀ ਦਵਾਈ, 7 ਤਰੀਕ ਦੀ ਦਵਾਈ ਲੈਣੀ ਫਿਰ ਬੰਦ ਕੀਤੀ ਹੋਈ ਹੈ। ਹੁਣ ਫਿਰ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਅਸੀਂ ਵੀ ਹੁਣ ਕੱਲ੍ਹ ਤੋਂ ਅਸੀਂ ਵੀ ਉਸ ਸੱਤਿਆਗ੍ਰਹਿ 'ਚ ਸ਼ਾਮਲ ਹੋ ਰਹੇ ਹਾਂ, ਗੁਰਾਂ ਦੀ ਸ਼ਾਨ ਤੋਂ ਵਾਰਾਂਗੇ ਜਾਨ।
ਅੱਛਾ ਜੀ।
ਹਾਂਜੀ, ਇਹ ਮੋਰਚੇ ਦੇ ਵਿੱਚ ਨਵਾਂ ਸੱਤਿਆਗ੍ਰਹਿ ਜਿਹੜਾ ਸ਼ੁਰੂ ਹੋ ਰਿਹਾ ਕੱਲ੍ਹ ਸਵੇਰ 10 ਵਜੇ ਤੋਂ, ਗੁਰਾਂ ਦੀ ਸ਼ਾਨ ਤੋਂ ਵਾਰਾਂਗੇ ਜਾਨ। ਕਿ ਜੇ ਜਾਨ ਹੀ ਲੈਣੀ ਹੈ ਫਿਰ ਗੁਰਜੀਤ ਸਿੰਘ ਇਕੱਲੇ ਦੀ ਕਿਉਂ ਦੇਣੀ ਆਪਾਂ, ਫਿਰ ਸਾਡੀ ਵੀ ਲਾਓ ਨਾ ਨਾਲ ਜੇ ਤੁਹਾਨੂੰ ਭਾਈ ਗੁਰਜੀਤ ਸਿੰਘ ਦੇ ਸਰੀਰ 'ਚੋਂ ਤੁਬਕਾ ਤੁਬਕਾ ਕਰਕੇ ਚੋ ਰਿਹਾ ਖੂਨ ਜੇ ਸਫੀਸ਼ੀਐਂਟ ਨਹੀਂ ਲੱਗਦਾ, ਉਹ ਮਰਦਾ ਤੁਹਾਨੂੰ ਨਹੀਂ ਦਿਖ ਰਿਹਾ, ਤੇ ਕੱਲ੍ਹ ਅਸੀਂ ਘੱਟੋ ਘੱਟ 11 ਸਿੰਘ ਬਹਿਣ ਲੱਗੇ ਆ।
ਜੀ।
ਅਵੀ ਮੀਰ ਮੇਰੇ ਨਾਲ ਸ਼ਾਮਲ ਹੋਣਗੇ, ਹੋਰ ਵੀ ਮੈਨੂੰ ਲੱਗਦਾ 11 ਤੋਂ ਕਿਤੇ ਵੱਧ ਜਾਣੇ ਨੇ ਕੱਲ੍ਹ, ਪਰ 11 ਅਸੀਂ ਘੱਟੋ ਘੱਟ ਡਿਕਲੇਅਰ ਕੀਤੇ ਆ ਕਿ ਗੁਰੂ ਦੀ ਸ਼ਾਨ ਤੋਂ ਵਾਰਾਂਗੇ ਜਾਨ, ਗੁਰੂ ਦੀ ਸ਼ਾਨ ਤੋਂ ਵਾਰਾਂਗੇ ਜਾਨ। ਇਹ ਨਾਰਾ ਜਿਹੜਾ ਲੈ ਕੇ ਅਸੀਂ ਹੁਣ ਚੱਲੇ ਆ। ਅੱਜ ਇਹੀ ਨਾਰਾ ਇੱਕ ਇੱਥੇ ਵੀ ਮੈਂ ਨਾਰਾ ਦਿੱਤਾ ਸੀ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਰਾਏ ਲੈਣੀ ਹੈ ਧਾਰਮਿਕ ਲੋਕਾਂ ਤੋਂ ਤੇ ਲੋਕ ਆਮ ਪਬਲਿਕ ਤੋਂ। ਹੁਣ ਆਮ ਪਬਲਿਕ ਨੇ ਇੱਥੇ ਰਾਏ ਦਿੱਤੀ ਹੈ ਤੁਹਾਡੇ ਸਾਹਮਣੇ, ਸਾਰੀ ਦੁਨੀਆ ਨੇ ਹੱਥ ਖੜੇ ਕੀਤੇ ਵੀ ਸਾਨੂੰ ਕਾਨੂੰਨ ਚਾਹੀਦਾ, ਤੇ ਸਾਰਾ ਸੰਤ ਸਮਾਜ ਜਿਹੜਾ ਵਾ ਉਹ ਪਹਿਲਾਂ ਉੱਥੇ ਮਿਲ ਚੁੱਕਾ ਵਾ ADGP ਸਾਹਿਬ ਦੇ ਆਫਿਸ, ਉਹ ਆਪਣੀ ਕੰਸੈਂਟ ਦੇ ਚੁੱਕਾ ਵਾ, ਬੋਲ ਕੇ ਵੀ ਦੇ ਚੁੱਕਾ ਵਾ, ਵਰਬਲ ਵੀ ਦੇ ਚੁੱਕਾ, ਵੀਡੀਓ ਰਿਕਾਰਡਿੰਗ ਤੇ ਵੀ ਦੇ ਚੁੱਕਾ। ਤੇ ਕੱਲ ਵੀ ਮਹਾਂਪੁਰਖ ਆਏ ਸੀ, ਰਜੇਸ਼ਵਰਾਨੰਦ ਜੀ ਵੀ ਸਨਾਤਨ ਧਰਮ ਵਾਲੇ ਆਏ ਸੀ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਉਹ ਵੀ ਆਏ, ਬਾਬਾ ਸੁਖਦੇਵ ਸਿੰਘ ਨਾਨਕਸਰ ਵਾਲੇ ਉਹ ਵੀ ਆਏ ਸਨ, ਉਹ ਮੋਰਚੇ ਤੇ ਹੋ ਕੇ ਗਏ। ਉਹਨਾਂ ਨੇ ਵੀ ਫਿਰ ਸਟੇਟਮੈਂਟ ਇਹੀ ਦਿੱਤੀ ਹੈ, ਕਾਨੂੰਨ ਸਾਨੂੰ ਚਾਹੀਦਾ। ਮਤਲਬ ਇੱਕ ਤਾਂ ਹੁੰਦਾ ਨਾ ਅਪਰੂਵਲ, ਇੱਕ ਮੰਗ ਹੈ ਸਾਨੂੰ ਪੰਜਾਬ ਵਾਸਤੇ ਕਾਨੂੰਨ ਚਾਹੀਦਾ। ਤੇ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਹੁਣ ਐਡਾ ਵੱਡਾ ਭਾਰ ਤੁਹਾਡੇ ਕੋਲ ਨਹੀਂ ਜੇ ਚੱਲਿਆ ਜਾਣਾ। ਇਹ ਤਾਂ ਉਹ ਵੱਡੇ ਬਾਦਲ ਨਾਲ ਤੇ ਕੈਪਟਨ ਸਾਹਿਬ ਉਹ ਵੀ ਸਾਰੇ ਜਿਨ੍ਹਾਂ ਨੇ ਵੀ ਇਸ ਪੱਖ ਤੋਂ ਗੁਰੂ ਵੱਲ ਪਿੱਠ ਕੀਤੀ ਆ, ਉਹ ਲੱਭਿਆ ਨਹੀਂ ਇੱਥੇ ਆਉਂਦੇ ਹੁਣ।
ਲੱਗਦਾ ਜੀ ਕਿ ਮੁੱਖ ਮੰਤਰੀ ਨੇ ਜਿੱਦਾਂ ਵਿਸ਼ਵਾਸ ਦਿਵਾਇਆ ਸੀ ਕਿ ਹੁਣ ਕਰਨ ਜਾ ਰਹੇ ਹਾਂ ਕਿ ਪੰਜਾਬ ਦੀ ਡੋਰ ਹੈ ਜਿਹੜੀ ਉਹ ਕਿਸੇ ਹੋਰ ਦੇ ਹੱਥ ਵਿੱਚ ਹੈ, ਇਹ ਤਾਂ ਕਰਨ ਨੂੰ ਜਿੱਦਾਂ ਵਿਸ਼ਵਾਸ ਦਿਵਾ ਰਹੇ ਸੀ, ਲੱਗ ਰਿਹਾ ਸੀ ਕਿ ਕਾਨੂੰਨ ਬਣੂਗਾ।
ਦੇਖੋ, ਇਹ ਤਾਂ ਅਕਸਰ ਚਰਚਾ 'ਚ ਹੁੰਦਾ ਸੀਗਾ ਕਿ ਸੁਪਰ ਸੀਐਮ ਚੱਲਦਾ ਪਿਆ ਹੈ, ਪਰ ਮੈਂ ਤਾਂ ਸਮਝਦਾ ਕਿ ਅਸੀਂ ਤਾਂ ਸੁਪਰ ਸੀਐਮ ਨੂੰ ਵੀ ਮਿਲੇ ਸੀ, ਕੇਜਰੀਵਾਲ ਸਾਹਿਬ ਨੂੰ ਵੀ ਅਸੀਂ ਮੈਮੋਰੈਂਡਮ ਦਿੱਤਾ ਸੀ 24 ਦਸੰਬਰ 25 ਦਸੰਬਰ 2021 ਨੂੰ। ਉਦੋਂ ਉਹਨਾਂ ਨੇ ਵੀ ਆਖਿਆ ਸੀ ਬੇਅਦਬੀਆਂ ਰੁਕਣਗੀਆਂ, ਅਸੀਂ ਮੇਨ ਕਨਸਪੀਰੇਟਰ ਜਿਹੜੇ ਉਹ ਸਾਹਮਣੇ ਲਿਆਵਾਂਗੇ, ਕਾਨੂੰਨ ਬਣਾਉਣ ਦੀਆਂ ਗੱਲਾਂ ਹੋਈਆਂ ਸੀ। ਤੇ ਇਹ ਬੜਾ ਇੱਕ ਮੈਂ ਸਮਝਦਾ ਬਹੁਤ ਨਾ ਪੱਖੀ ਹੈ। ਜੇ ਅੱਜ ਦੀ ਡੇਟ 'ਚ, ਜੇ ਹੁਣ ਆਉਣ ਦਾ ਸੋਮਵਾਰ ਤੇ ਮੰਗਲਵਾਰ 2 ਦਿਨ ਰਹਿ ਗਿਆ, ਸਪੈਸ਼ਲ ਸੈਸ਼ਨ ਬੁਲਾਇਆ ਸੀ, ਸਾਨੂੰ ਤਾਂ ਸਾਰੇ ਇਹ ਕਹਿੰਦੇ ਸੀ ਵੀ ਇਸੇ ਵਾਸਤੇ ਬੁਲਾਇਆ।
ਇਹ ਬੇਅਦਬੀ ਦਾ ਕਾਨੂੰਨ ਬਣਾਉਣ ਵਾਸਤੇ
ਵਿਧਾਇਕ ਨੇ ਵੀ ਇਹਨਾਂ ਦੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਨੇ ਕਿਹਾ ਸੀ ਕਿ
ਕਈਆਂ ਨੇ ਕਿਹਾ ਜੀ, ਇੱਕ ਨੇ ਨਹੀਂ ਕਈਆਂ ਨੇ ਕਿਹਾ ਵੀ ਹਾਂ ਇਸੇ ਵਾਸਤੇ ਬੁਲਾਇਆ, ਇਸੇ ਵਾਸਤੇ ਬੁਲਾਇਆ। ਹੁਣ ਪਤਾ ਨਹੀਂ ਵਿੱਚ ਉਹ ਕਿਹੜਾ ਵਾਂਝ ਅੜਾ ਕੇ ਖੜ ਗਿਆ। ਜਿੱਦਾਂ ਚੱਲਦੇ ਚੱਕੇ ਦੇ ਵਿੱਚ ਜੇ ਕੋਈ ਵਾਂਝ ਅੜਾ ਦਈਏ ਤੇ ਫਿਰ ਉਹ ਗੱਡਾ ਡੱਕਿਆ ਜਾਂਦਾ ਨਾ, ਸਾਨੂੰ ਲੱਗਦਾ ਕਿ ਉਹ ਹੋ ਰਿਹਾ। ਪਰ ਜਿਹੜਾ ਵੀ ਵਾਂਝ ਅੜਾ ਰਿਹਾ ਉਹ ਅਕਾਲ ਪੁਰਖ ਦੀ ਅਦਾਲਤ 'ਚ ਕਤਲ ਦਾ ਭਾਗੀ ਹੋਏਗਾ। ਜੇ ਭਾਈ ਗੁਰਜੀਤ ਸਿੰਘ ਉੱਤੇ ਸ਼ਹੀਦੀ ਪਾ ਜਾਂਦਾ, ਉਹਦਾ ਕਤਲ ਇੱਕ ਬਰਗਾੜੀ ਹੋਰ ਵਾਪਰ ਜਾਣਾ। ਮੈਂ ਤੁਹਾਡੇ ਚੈਨਲ ਦੇ ਰਾਹੀਂ, punjabi lok channel ਦੇ ਰਾਹੀਂ ਮੁੱਖ ਮੰਤਰੀ ਸਾਹਿਬ ਤੇ ਸਾਰੀ ਸਰਕਾਰ ਨੂੰ ਤੇ ਸਾਰੇ ਸੁਪਰ ਸੀਐਮ ਨੂੰ ਵੀ ਕਹਿਣਾ ਚਾਹੁੰਦਾ, ਉਹ ਬਰਗਾੜੀ ਪਹਿਲਾਂ ਕੋ ਨਹੀਂ ਸੀ ਝੱਲਿਆ ਗਿਆ, ਤੁਸੀਂ ਉਸ ਤੋਂ ਵੱਡਾ ਬਰਗਾੜੀ ਕਰਨ ਲੱਗੇ ਹੋ। ਫਿਰ ਸਮਾਣਾ ਕਾਂਡ ਹੋਏਗਾ ਕਿ ਇੱਕ ਬੰਦਾ 9 ਮਹੀਨੇ ਤੋਂ ਵੱਧ ਸਮੇਂ ਲਈ ਤੜਫਦਾ ਤੜਫਦਾ ਦਮ ਤੋੜ ਗਿਆ, ਇਹਨਾਂ ਦਾ ਹੰਕਾਰ ਨਹੀਂ ਟੁੱਟਿਆ, ਇਹਨਾਂ ਦਾ ਹਰਾ ਪੈਨ ਨਹੀਂ ਚੱਲ ਸਕਿਆ। ਤੇ ਕਾਹਦੇ ਵਾਸਤੇ ਪੈਨ ਚਲਾਉਣਾ ਸੀ? ਉਹ ਕੋਈ ਆਪਣੇ ਮੁੰਡੇ ਲਈ ਨੌਕਰੀ ਮੰਗਦਾ ਪਿਆ? ਸਾਰੇ ਧਰਮ ਗ੍ਰੰਥਾਂ ਦੇ ਵਾਸਤੇ ਇੱਕ ਬੇਅਦਬੀ ਦਾ ਉਹ ਕਾਨੂੰਨ ਮੰਗਦਾ ਪਿਆ ਜਿਹੜਾ ਖੁਦ ਅਸੀਂ ਘੜ ਕੇ ਉਹਨਾਂ ਨੂੰ ਦਿੱਤਾ। ਸਾਡੇ ਹੱਥੀਂ ਸਾਡੇ ਐਡਵੋਕੇਟ ਸਾਹਿਬਾਨ KS Boparai ਸਾਹਿਬ, ਜਗਨਾਹਰ ਸਿੰਘ, HS Pannu, ਤਿੰਨ ਮੈਂਬਰਾਂ ਦੀ ਟੀਮ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਨੂੰ ਉਹ ਦਿੱਤਾ ਸੀ ਡਰਾਫਟ। ਉਹਦੇ 'ਚ ਸੋਧ ਵੀ ਅਸੀਂ ਕੀਤੀ ਹੈ। ਫਿਰ 3 ਜੁਲਾਈ ਨੂੰ ਇਹਨਾਂ ਨੂੰ ਹੈਂਡਓਵਰ ਕੀਤਾ ਤੇ ਤਰ੍ਹਾਂ ਤਰ੍ਹਾਂ ਦੇ ਕਦੀ ਕੋਈ ਕਹਿ ਦਿੰਦਾ ਜਿਸ ਅਸੀਂ ਡਰਾਫਟ ਕਰਵਾ ਰਹੇ ਹਾਂ। ਡਰਾਫਟ ਹੁਣ ਕੀ ਕਰਾਉਣਾ ਤੁਸੀਂ? ਜਿਹੜਾ ਡਰਾਫਟ ਤੁਹਾਡੇ ਕੋਲ ਗਿਆ ਵਾ, ਐਡਵੋਕੇਟ ਜਨਰਲ ਸਾਹਿਬ ਦੇ ਰਾਹੀਂ ਹੋ ਕੇ ਤੁਹਾਡੇ ਕੋਲ ਪਹੁੰਚਿਆ ਹੋਇਆ ਵਾ, ਮਤਲਬ ਝੂਠ ਨਾ ਬੋਲੋ, ਤੁਸੀਂ ਹੁਣ ਕਾਨੂੰਨ ਬਣਾਓ। ਇਹੀ ਤੁਹਾਡੇ ਹਿੱਤ 'ਚ ਆ ਤੇ ਇਹੀ ਪੰਜਾਬ ਦੇ ਹਿੱਤ ਵਿੱਚ ਹੈ ਜੀ।
ਜਾਂ ਤੁਹਾਡੀ ਜਿਹੜੀ ਭੁੱਖ ਹੜਤਾਲ ਆ ਜੀ, ਮਰਨ ਵਰਤ ਤੇ ਤੁਸੀਂ ਬੈਠਣ ਜਾ ਰਹੇ ਹੋ, ਕਿੰਨੇ ਸਮੇਂ ਲਈ, ਕਿੱਦਾਂ ਦਾ ਉਹ ਹੋਊਗਾ ਜੀ?
ਦੇਖੋ ਜੀ, ਜਦੋਂ ਤੱਕ ਸਰਕਾਰ ਇਹ ਕਾਨੂੰਨ ਨਹੀਂ ਲੈ ਕੇ ਆਉਂਦੀ ਉਦੋਂ ਤੱਕ, ਕਿਉਂਕਿ ਸਰਕਾਰ ਨੇ ਸਾਨੂੰ ਬੇਹੱਦ ਨਿਰਾਸ਼ ਕੀਤਾ। ਭਾਈ ਗੁਰਜੀਤ ਸਿੰਘ ਜਦੋਂ ਪੂਰੀ ਤਰ੍ਹਾਂ ਬੇਹੋਸ਼ ਰਹੇ ਨੇ ਪਰਸੋਂ, ਉਹਦੀਆਂ ਰਿਪੋਰਟਾਂ ਉੱਪਰ ਤੱਕ ਗਈਆਂ ਨੇ, ਮੁੱਖ ਮੰਤਰੀ ਹਾਊਸ ਤੱਕ ਰਿਪੋਰਟਾਂ ਗਈਆਂ ਨੇ, ਪਰ ਮੁੱਖ ਮੰਤਰੀ ਹਾਊਸ ਵੱਲੋਂ ਕੋਈ ਜਵਾਬ ਨਹੀਂ ਆਇਆ। ਤਾਂ ਕਰਕੇ ਨਿਰਾਸ਼ ਹੋ ਕੇ ਅਸੀਂ ਕੱਲ੍ਹ ਇਹ ਡਿਕਲੇਅਰ ਕੀਤਾ ਸੀ ਕਿ ਜੇ ਮੁੱਖ ਮੰਤਰੀ ਨੂੰ ਇੱਕ ਬੰਦੇ ਦੇ ਮਰਨਾ ਫਰਕ ਨਹੀਂ ਪੈ ਰਿਹਾ ਤੇ ਫਿਰ ਅਸੀਂ ਬਹੁਤੇ ਮਰਦੇ ਹਾਂ, ਫਿਰ ਸ਼ਾਇਦ ਫਰਕ ਪੈ ਜੇ ਇਹਨਾਂ ਨੂੰ।
ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ। ਹਾਂਜੀ, ਇਹ ਸਨ ਭਾਈ ਗੁਰਪ੍ਰੀਤ ਸਿੰਘ ਜੀ, ਟਾਵਰ ਮੋਰਚਾ ਸਮਾਣਾ ਦੇ ਕੋਆਰਡੀਨੇਟਰ ਨੇ, ਜਿਹੜੇ ਸਰਬ ਧਰਮ ਬੇਅਦਬੀ ਰੋਕੋ ਮੋਰਚਾ ਚੱਲ ਰਿਹਾ ਜਿਹੜਾ। ਸੋ ਇਹ ਕਹਿ ਰਹੇ ਨੇ ਕਿ ਸੈਸ਼ਨ ਬੁਲਾਇਆ ਗਿਆ ਸੀ ਪਰ ਕੋਈ ਗੱਲ ਬੇਅਦਬੀਆਂ ਤੇ ਨਹੀਂ ਕੀਤੀ ਗਈ। ਸੋ ਹੁਣ ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਅੱਗੇ ਸਰਕਾਰ ਕੀ ਕਰਦੀ ਆ, ਕੀ ਉਹਨਾਂ ਦਾ ਪੱਖ ਆਉਂਦਾ ਏ, ਕੀ ਕਾਨੂੰਨ ਬਣਦਾ ਏ, ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗਗਨ ਭੋਲਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਤਪਾ।